ਬਾਕੀ ਦੋਸਤੋ, ਜੋ ਰਸਮ ਹੁੰਦੀ ਹੈ ਨਾ ਰੱਸਾ ਫੜਾਉਣ ਦੀ, ਉਹ ਹੋ ਰਹੀ ਹੈਗੀ ਤੇ ਬਾਈਆਂ ਨੂੰ ਵਾਧਾ ਕਰੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਦੋਸਤੋ, ਕੁਝ ਦਿਨ ਪਹਿਲਾਂ ਆਪਾਂ ਮੱਝ ਦੀ ਵੀਡੀਓ ਪਾਈ ਸੀਗੀ, ਸੇਲ ਵਾਸਤੇ ਸੀਗੀ। ਚੰਗੀ ਮੱਝ ਸੀਗੀ ਤੇ ਚੰਗੇ ਦੁੱਧ ਵਾਲੀ ਸੀਗੀ, ਤੇ ਉਹ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਉਹ ਮੱਝ ਦਾ ਸੌਦਾ ਹੋ ਗਿਆ ਸੀਗਾ ਆਨਲਾਈਨ ਹੀ, ਤੇ ਉਹ ਮੱਝ ਵਿਕ ਕੇ ਅੱਜ ਪੰਜਾਬ ਤੋਂ ਬਾਹਰਲੀ ਸਟੇਟ ਰਾਜਸਥਾਨ ਦੇ ਵਿੱਚ ਜਾ ਰਹੀ ਹੈਗੀ ਤੇ ਬਾਈ ਲੈਣ ਆਏ ਹੋਏ ਹੈਗੇ। ਤੇ ਤਕਰੀਬਨ ਉਸ ਤੋਂ ਥੋੜ੍ਹੇ ਜਿਹੇ ਦਿਨਾਂ ਬਾਅਦ ਹੀ ਇਹ ਸੂਪੀ ਸੀਗੀ, ਇਹਨੇ ਕੱਟੀ ਨੂੰ ਜਨਮ ਦਿੱਤਾ। ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਨਾਗਬੁੱਲ ਦੀ ਕੱਟੀ ਨੂੰ ਇਹਨੇ ਜਨਮ ਦਿੱਤਾ ਗਾ।
ਮੈਂ ਕੱਟੀ ਖੁੱਲ ਗਈ ਹੈ।
ਚੰਗੀ ਕੀਮਤ ਤੇ ਤਕਰੀਬਨ ਮੱਝ ਸੇਲ ਹੋਈ ਹੈਗੀ ਤੇ ਆਮ ਫਾਰਮਰ ਵੀਰ ਆ ਜਿਹੜੇ ਇਸ ਮੱਝ ਨੂੰ ਲੈ ਕੇ ਜਾ ਰਹੇ ਹੈਗੇ। ਤੇ ਤੇ ਬਾਕੀ ਨਾਲ ਕੱਟੀ ਆ, ਮੱਝ ਵੀ ਚੰਗੀ ਆ ਤੇ ਕੱਟੀ ਵੀ ਚੰਗੀ ਹੈਗੀ ਤੇ ਚੰਗੇ ਬੁੱਲ ਦੀ ਹੈਗੀ। ਵਾਧੇ ਵਾਲੀ ਗੱਲ ਆ, ਇੱਕ ਨਾਲ ਤਕਰੀਬਨ ਆਪਾਂ ਇੱਕ ਨਗੀਨਾ ਫ੍ਰੀ ਹੀ ਕਹਿ ਸਕਦੇ ਆਂਗੇ। ਚੰਗੀ ਇਹਦੀ ਸਾਂਭ ਸੰਭਾਲ ਬਾਈਆਂ ਨੇ ਕਰ ਲਈ ਤਾਂ ਓਨੇ ਦੀ ਕੋਈ ਇਹ ਕੱਟੀ ਤਿਆਰ ਹੋ ਜਾਣੀ ਹੈਗੀ, ਮੱਝ ਤਕਰੀਬਨ ਫ੍ਰੀ ਰਹਿ ਜਾਣੀ ਹੈਗੀ। ਤੇ ਬਾਕੀ ਆਪਾਂ ਬਾਈਆਂ ਨਾਲ ਗੱਲਬਾਤ ਕਰਾਵਾਂਗੇ ਤੇ ਬਾਈ ਆਪ ਥੋੜ੍ਹਾ ਜਿਹਾ ਬੋਲਣ ਤੋਂ ਜੱਕਦੇ ਹੈਗੇ ਤੇ ਡਾਕਟਰ ਸਾਹਿਬ ਸਾਰੀ ਜਾਣਕਾਰੀ ਦੇਣਗੇ, ਕਿਉਂਕਿ ਇਹੀ ਇਹਨਾਂ ਦੇ ਆਉਂਦੇ ਆ, ਏ ਆਈ ਕਰਦੇ ਆ। ਜਿਹੜੀ ਇਹ ਕੱਟੀ ਆਈ ਆ, ਇਹ ਵੀ ਇਹਨਾਂ ਦੁਆਰਾ ਸੀਮਨ ਲਾਇਆ ਵਾ ਸੀਗਾ। ਜੋ ਹੋਰ ਝੋਟੀਆਂ ਆਈਆਂ ਵਾਂ ਤੁਸੀਂ ਦੇਖ ਸਕਦੇ ਹੋ ਇੱਧਰ, ਇਹ ਵੀ ਸਾਰੇ ਸੀਮਨ ਤਕਰੀਬਨ ਇਹਨਾਂ ਦੇ ਲੱਗੇ ਵੇ ਹੈਗੇ। ਤੇ ਜਿਹੜੀ ਇਹ ਮੱਝ ਹੈਗੀ, ਇਹ ਸਰਕਾਰੀ ਸੀਮਨ ਦੀ ਹੈਗੀ ਤੇ ਇਹਦੇ ਜੋ ਇਹਦਾ ਜਿਹੜਾ ਸੀਮਨ ਆ, ਇਹ ਜਿਹੜੇ ਸੀਮਨ ਦੀ ਆਪ ਆ, ਇਹ ਇਹ ਸੀਮਨ ਵੀ ਡਾਕਟਰ ਸਾਹਿਬ ਦੁਆਰਾ ਲਾਇਆ ਗਿਆ ਸੀਗਾ। ਬਾਕੀ ਸਾਰੀ ਡਿਟੇਲ ਆ ਆਪਾਂ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ A to Z detail ਲੈ ਕੇ ਦਿੰਦੇ ਆਂਗੇ। ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜਰੂਰ ਕਰ ਦਿਓ। ਤੇ ਆਜੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਪੁੱਛਦੇ ਆਂ। ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਨਾਂ ਦੱਸ ਦਿਓ ਜੀ।
ਵੀ ਬਈ ਆਪਣਾ ਨਾਮ ਦੱਸ ਦਿਓ ਜੀ, ਤੁਹਾਡਾ ਤੁਹਾਡਾ ਨਾਂ ਕੀ ਜੀ?
ਨਛੱਤਰ ਸਿੰਘ ਜੀ।
ਨਸ਼ਾ ਨਛੱਤਰ ਸਿੰਘ ਹੈ ਜੀ।
ਠੀਕ ਹੈ ਜੀ।
ਇਹ ਪਿੰਡ ਤੁਹਾਡਾ ਜੀ?
ਗ- ਜ਼ਿਲ੍ਹਾ ਗੰਗਾਨਗਰ, ਪਿੰਡ ਤੇਰਾਂ ਐਮਲ।
ਜਿਹੜਾ ਅੱਛਾ, ਤੇਰਾਂ ਐਮ ਐਲ
ਐਮਲ।
ਰਾਜਸਥਾਨ।
ਜੀ, ਤੇਰਾਂ ਐਮ ਐਲ ਪਿੰਡ ਦਾ ਨਾਂ ਹੈ ਜੀ।
ਠੀਕ ਹੈ, ਰਾਜਸਥਾਨ।
ਤੇ ਜੇ ਹਾਂਜੀ, ਜ਼ਿਲ੍ਹਾ ਗੰਗਾਨਗਰ
ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਗੰਗਾਨਗਰ,
ਜੀ, ਗੰਗਾਨਗਰ
ਜ਼ਿਲ੍ਹਾ ਗੰਗਾਨਗਰ।
ਰਾਜਸਥਾਨ।
ਠੀਕ ਹੈ ਜੀ,
ਤੇ ਰਾਜਸਥਾਨ 'ਚ ਜਾ ਰਹੀ ਜੀ।
ਠੀਕ ਹੈ ਜੀ।
ਤੇ ਮੱਝ ਬਾਈਆਂ ਨੇ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ ਵੀ ਤੁਸੀਂ ਚੰਗੀ ਕੀਮਤ ਤੇ ਮੱਝ ਨੂੰ ਤੁਸੀਂ ਲੈ ਕੇ ਚੱਲੇ ਹੋ।
ਤੁਹਾਨੂੰ ਮੁਬਾਰਕਾਂ ਬਾਗਾਂ ਬਾਗ।
ਤੇ ਇੱਕ ਤੁਸੀਂ ਸਰਕਾਰੀ ਸੇਵਾ ਨੂੰ ਤੁਸੀਂ ਤਰਜੀਹ ਦਿੱਤੀ ਆ, ਇੱਕ ਚੰਗਾ ਜਾਨਵਰ ਲੈ ਕੇ ਚੱਲੇ ਹੋ।
ਹਾਂਜੀ, ਤੁਹਾਨੂੰ ਬਾਗਾਂ ਬਾਗ। ਹਾਂਜੀ।
ਬਾਕੀ ਡਿਟੇਲ ਤੁਹਾਨੂੰ ਮੱਝ ਦੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਮੇਨ ਜਿਹੜੀ ਖੁਦ ਇਹ ਸਰਕਾਰੀ ਸੀਮਨ ਮਾਰਸ਼ਲ ਦੀ ਹੈ ਜੀ।
ਹਾਂਜੀ।
ਮਾਰਸ਼ਲ ਸੀਮਨ ਪੰਜਾਬ ਸਰਕਾਰ ਵੱਲੋਂ ਇੱਕ ਸਕੀਮ ਸੀ, ਉਹਦੇ ਅਧੀਨ ਟੀਕੇ ਭਰੇ ਗਏ ਸੀ।
ਹਾਂਜੀ। ਅੱਛਾ ਜੀ।
ਤੇ ਜੇ ਵੀ ਮੰਨ ਲਓ ਵੀ ਉਹਨਾਂ ਥੋੜ੍ਹੇ ਕੱਟ ਕੇ ਆਈਆਂ ਸੀ, ਚਾਰ ਪੰਜ ਕੱਟ ਕੇ ਆਈਆਂ ਸੀ, ਉਹਨਾਂ ਚੋਂ ਇਹ ਕੱਟੀ ਸੀ।
ਠੀਕ ਹੈ। ਠੀਕ ਹੈ।
ਤੇ ਨੰਬਰ ਦੂਜਾ ਵੀ ਇਹਦੇ ਜਿਹੜੇ ਬੱਚੇ ਵੀ ਅੱਗੇ ਆ, ਤਕਰੀਬਨ ਸਾਰੇ ਸਰਕਾਰੀ ਹੈ ਜੀ।
ਹਾਂਜੀ। ਹਾਂਜੀ ਜੀ।
ਸਰਕਾਰੀ ਵੀ ਮੱਝ ਖੜੀ ਹੈ ਜੀ, ਸਿੱਧੀ ਆ। ਆ ਥੋੜ੍ਹੇ ਥੋੜ੍ਹੇ ਸਿੰਗ ਟੁੱਟ ਗਿਆ ਸੀ ਇਹਦਾ।
ਹਾਂਜੀ। ਅੱਛਾ।
ਤੇ ਇੱਕ ਦੋ ਕੱਟੀਆਂ ਵੀ ਹੋਰ ਵੀ ਚੰਗੀਆਂ ਸਰਕਾਰੀ ਸੀਮਨ ਦੀਆਂ ਕੱਟੀਆਂ ਸਾਰੀਆਂ ਆਈਆਂ। ਅੱਗੋਂ ਜਿਹੜਾ ਇਹਦਾ ਸੀਮਨ ਲੱਗਿਆ ਹੋਇਆ, ਇਹ ਬੱਚਾ ਤੁਸੀਂ ਦੇਖ ਰਹੇ ਹੋ, ਇਹ ਆਪਣੀ ਨਾਗਬੁੱਲ ਦਾ ਹੀ, ਇਹ ਲక్ష్ਮੀ ਡੇਅਰੀ ਫਾਰਮ ਚੱਕ ਵੈਰੋ ਕੇ ਫਾਜ਼ਿਲਕਾ ਆਇਆ ਤੇ ਉਹਨਾਂ ਦਾ ਬੋਲਦਾ ਕਿ ਨਾਗ ਆ, ਉਹ ਉਹਦੀ ਕੱਟੀ ਆ ਜੀ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਬਾਕੀ ਤੁਹਾਨੂੰ ਮੁਬਾਰਕਾਂ ਆ ਵੀ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਤੁਹਾਨੂੰ ਬਾਗਾਂ ਬਾਗਾਂ ਮੁਬਾਰਕਾਂ।
ਹਾਂਜੀ ਵੀ ਹਾਂਜੀ ਹਾਂਜੀ ਵੀ ਕਿਉਂਕਿ ਇਹਨੇ
ਬਾਈਆਂ ਨੇ ਗੱਬਣ ਦਾ ਸੌਦਾ ਕੀਤਾ ਸੀਗਾ, ਵੀ ਕਿਸਮਤ ਬਦਲ ਗਈ।
ਬਾਕੀ
ਦੋ ਜਨਮ ਦਿੱਤੇ ਜੀ।
ਹਾਂਜੀ।
ਤੇ
ਵੀਡੀਓ ਪਾਉਣ ਤੋਂ ਕਿੰਨੇ ਕੁ ਟਾਈਮ ਬਾਅਦ ਸੌਦਾ ਹੋ ਗਿਆ ਸੀਗਾ?
ਦੋ ਘੰਟੇ ਬਾਅਦ।
ਦੋ ਘੰਟੇ ਬਾਅਦ ਹੀ ਸੌਦਾ ਹੋ ਗਿਆ ਸੀ। ਤੇ ਮੈਨੂੰ ਲੱਗਦਾ ਸੌਦਾ ਹੋਇਆ ਵੀ ਆਨਲਾਈਨ ਹੀ ਆ ਨਾ?
ਹਾਂਜੀ ਹਾਂਜੀ ਬਾਈ ਬਾਈ ਬੱਗਾ ਸਿੰਘ ਉਹ ਜਰਮਨ 'ਚ ਬੈਠੇ ਆ।
ਤੇ ਬਾਈ ਬਾਹਰ ਆ ਆਪ ਜਰਮਨ ਚ ਬੈਠੇ ਆ।
ਹਾਂਜੀ, ਉਹਨਾਂ ਨੇ ਵੀਡੀਓ ਦੇਖਣ ਸਾਰ ਆਪਾਂ ਨੂੰ ਪੇਮੈਂਟ ਆਨਲਾਈਨ ਖਾਤੇ 'ਚ ਉਹਦੀ ਪਾਤੀ।
ਆਨਲਾਈਨ ਪੇਮੈਂਟ ਸਾਰੀ ਕਰਤੀ ਸੀ ਖਾਤੇ।
ਹਾਂਜੀ ਹਾਂਜੀ ਹਾਂਜੀ, ਮੱਝ ਉਹਨਾਂ ਨੂੰ ਸੈੱਟ ਆ ਗਈ ਸੀਗੀ।
ਠੀਕ ਆ, ਵੀ ਮੱਝ ਉਹਨਾਂ ਨੂੰ ਫਿੱਟ ਆ ਗਈ ਸੀ ਹਨਾ? ਠੀਕ ਹੈ,
ਆਪਾਂ ਉਹਨਾਂ ਨੂੰ ਸਾਢੇ ਤਿੰਨ ਆਖਿਆ ਸੀਗਾ, ਬਾਈ ਕਹਿੰਦਾ ਕੋਈ ਗੱਲ ਨਹੀਂ ਵੀ ਸਾਢੇ ਤਿੰਨ ਦੀ ਹੋ ਗਈ, ਛੋੜ ਦੱਸ ਦਿਓ ਕਿੰਨੀ ਕਰਨੀ ਹੈ।
ਠੀਕ ਹੈ, ਵੀ ਸੌਦਾ ਸਾਢੇ ਤਿੰਨ ਦਾ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਉਹ ਚੋਂ ਆਪਾਂ ਜਾਨੀ ਛੋੜ ਕਰੀ ਹੈਗੀ।
ਹਾਂਜੀ, ਉਹ 'ਚ ਆਪਾਂ ਛੋੜ ਕੀਤੀ ਹੈ ਜੀ ਆਪਦੀ ਖੁਸ਼ੀ ਨਾਲ ਜੀ।
ਠੀਕ ਆ, ਆਪਦੀ ਖੁਸ਼ੀ ਦੇ ਨਾਲ ਹਨਾ। ਠੀਕ ਹੈ, ਤੇ ਬਾਈ ਖੁਸ਼ ਆ ਜਮਾ?
ਹਾਂ, ਬਾਈ ਬਾਗੋ ਬਾਗ ਹੈ ਜੀ, ਖੁਸ਼ ਹੈ ਜੀ ਜਮਾਂ।
ਠੀਕ ਹੈ ਜੀ। ਤੇ ਇਹ ਬਾਈ ਹੁਣੀ ਉਹਨਾਂ ਦੇ ਮਤਲਬ ਕਿ ਬ੍ਰਦਰ ਆ ਹਨਾ, ਭਰਾ ਆ ਗਏ।
ਹਾਂਜੀ ਹਾਂਜੀ, ਵੱਡੇ ਭਾਈ ਹੈ ਜੀ।
ਠੀਕ ਹੈ, ਤੇ ਅੱਜ ਫਿਰ ਮੱਝ ਨੂੰ ਲੈਣ ਆਏ ਆ ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਸੌਦਾ ਫਿਰ ਜਿਸ ਦਿਨ ਵੀਡੀਓ ਪਈ ਆ ਉਦੋਂ ਤਾਂ ਮੱਝ ਅਜੇ ਸੂਈ ਨਹੀਂ ਸੀ ਹਨਾ?
ਹਾਂ, ਉਹ ਗੱਬੜ ਦਾ ਸੌਦਾ ਹੋਇਆ ਸੀਗਾ ਜੀ ਆਪਣਾ ਇਹ।
ਗੱਭਣ ਦਾ ਸੌਦਾ ਹੋ ਗਿਆ ਸੀ।
ਹਾਂਜੀ ਹਾਂਜੀ
ਠੀਕ ਹੈ, ਤੇ ਚਲੋ ਉਹਨਾਂ ਵਾਲੀ ਵਾਧੇ ਵਾਲੀ ਗੱਲ ਆ ਵੀ ਕੱਟੀ ਦੇ ਗਈ ਹਨਾ।
ਹਾਂਜੀ, ਉਹ ਮੰਨ ਲਓ ਵੀ ਆਪਾਂ ਦੱਸਿਆ ਵੀ ਸੀਗਾ ਵੀਡੀਓ ਦੇ ਵਿੱਚ ਵੀ ਬਾਈ ਇਹ ਮੱਝ ਕੱਟੀਆਂ ਹੀ ਦਿੰਦੀ ਆ, ਤਾਂ ਮੰਨ ਲਓ ਵੀ ਹਾਂਜੀ, ਤੇ ਮੰਨ ਲਓ ਵੀ ਉਹ ਕੱਟ ਵੀ, ਹਾਂ, ਉਹ ਕੱਟ ਵੀ ਦਿੱਤੀ ਹੈ ਜੀ।
ਠੀਕ ਹੈ, ਹਾਂ ਆਪਾਂ ਬੋਲਿਆ ਵੀ ਸੀ ਹਨਾ, ਤੇ ਉਹ ਗੱਲ ਸਹੀ ਨਿਕਲੀ ਆ। ਸਹੀ ਗੱਲ ਆ, ਬੋਲਿਆ ਵੀ ਸੀਗਾ ਦੋਸਤੋ ਤਕਰੀਬਨ ਵੀਡੀਓ ਦੇ ਵਿੱਚ ਆਪਾਂ, ਕਿਉਂਕਿ ਆਪਾਂ ਠੀਕ ਹੈ,
ਹਾਂਜੀ ਹਾਂਜੀ, ਉਹ ਆਪਣੇ ਡਾਕਟਰ ਸਾਹਿਬ ਖੜੇ ਆ ਜੀ, ਇਹਨਾਂ ਦਾ ਸੰਪੀਰ ਸੀ ਇੰਨਾ ਕਾ ਜਾਨੀ ਕਿ ਜਿਹੜੀ ਦਾ ਦੱਸ ਜਾਂਦੇ ਵੀ ਇਹ ਕੱਟਾ ਦੇਊ ਚਾਹੇ ਕੱਟੀ ਦੇਊ, ਤਾਂ ਉਹ ਜਾਨੀ ਕਿ ਆਪਣੇ ਸਹੀ ਆਉਂਦਾ ਜੀ, ਤਾਂ ਕਰਕੇ ਆਪਾਂ ਉਹ ਗੱਲ ਆਖੀ ਸੀ ਵੀ ਇਹ ਕੱਟੀ ਦੇਊਗੀ।
ਠੀਕ ਹੈ, ਠੀਕ ਹੈ, ਠੀਕ ਹੈ, ਮਤਲਬ ਠੀਕ ਹੈ, ਮਤਲਬ ਵੀ ਇਹਨਾਂ ਨੇ ਵੀ ਪਹਿਲਾਂ ਦੱਸਤਾ ਸੀਗਾ।
ਹਾਂਜੀ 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 ਹਾਂਜੀ
ਠੀਕ ਹੈ, ਵੀ ਕੱਟੀ ਦੇਊਗੀ। ਠੀਕ ਹੈ,
ਤੇ ਬਾਕੀ ਇੱਕ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਇਹ ਵੀ ਕਹਿੰਦੇ ਆਪਾਂ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਆ ਵੀ ਜਦੋਂ ਆਪਾਂ ਇਹੋ ਚੰਗੇ ਸੀਮਨ ਲਵਾ ਕੇ, ਸਰਕਾਰੀ ਸੀਮਨ ਲਵਾ ਕੇ, ਜ਼ਰੂਰੀ ਨਹੀਂ ਵੀ ਆਪਾਂ ਵੀ ਪ੍ਰਾਈਵੇਟ ਹੀ ਲਵਾਉਣੇ ਆ, ਚੰਗੇ ਸਰਕਾਰੀ ਸੀਮਨ ਲਵਾ ਕੇ ਵੀ ਆਪਾਂ ਮੰਨ ਲਓ ਵੀ ਪਸ਼ੂ ਨਸਲ ਸੁਧਾਰ ਕੰਮ ਕਰ ਸਕਦੇ ਆ।
ਹਾਂਜੀ ਹਾਂਜੀ। ਸਰਕਾਰੀ ਸੀਮਨ ਵੀ ਬਹੁਤ ਚੰਗੇ ਪਏ ਆ ਨਾ।
ਚੰਗੀ ਆ ਜੀ, ਕਿਉਂਕਿ ਬਾਕੀ ਤੁਹਾਡੀ ਮਿਹਨਤ ਤੇ ਸੇਵਾ ਸਿਰ ਬਣਨਾ ਆ, ਪਰ ਤੁਸੀਂ ਕੋਸ਼ਿਸ਼ ਕਰੋ ਵੀ ਸਰਕਾਰੀ ਸੀਮਨ ਲਵਾ ਕੇ ਤੁਸੀਂ ਪੰਜਾਬ ਦੇ ਵਿੱਚ ਵੀ ਚੰਗੇ ਵੀ ਮੰਨ ਲਓ ਵੀ ਆਪਣਾ ਨਾਂ ਰੋਸ਼ਨ ਕਰ ਸਕਦੇ ਹੋ, ਵੀ ਪਰਿਵਾਰ ਪਾਲ ਸਕਦੇ ਹੋ, ਇੱਕ ਆਮਦਨ ਸਾਧਨ ਬਣਦਾ ਆ।
ਸਹੀ ਗੱਲ ਆ ਜੀ।
ਤੇ ਪ੍ਰਾਈਵੇਟ ਦੇ ਸੀਮਨ ਨਾਲੋਂ ਇਹ ਸਰਕਾਰੀ ਸੀਮਨ ਬਹੁਤ ਜ਼ਿਆਦਾ ਸਸਤੇ ਆ।
ਠੀਕ ਹੈ ਜੀ, ਸਸਤਾ ਬਹੁਤ ਆ ਨਾ ਜੀ।
ਬਹੁਤ ਸਸਤਾ ਜੀ ਜੀ। ਹੁਣ ਜਿਹੜੇ
ਤੇ ਇਹ ਆਪ ਆਪ ਇਹ ਕਿਹੜੇ ਸੀਮਨ ਦੀ ਹੈ ਪਤਾ ਕੁਝ?
ਇਹ ਆਪ ਮਾਰਸ਼ਲ ਦੀ ਹੈ ਜੀ,
ਮਾਰਸ਼ਲ ਸਰਕਾਰੀ ਸੀਮਨ ਸੀਗਾ।
ਸਰਕਾਰੀ ਸੀਮਨ ਦੀ, ਗੜਵਾਸੂ ਦੇ ਕੋਲੋਂ ਸੀ, ਮਾਰਸ਼ਲ ਸੀਮਨ ਸੀ ਮਾ, ਤੇ ਉਹਨਾਂ ਨੇ ਆਪਾਂ ਨੂੰ ਸੀਮਨ ਦਿੱਤੇ ਸੀ ਸੀਮਨ, ਤੇ ਉਹਨਾਂ ਦੇ ਬੱਚੇ ਆ ਜੀ ਇਹ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਪ੍ਰੋਪਰ ਜਿਹੜਾ ਰਿਕਾਰਡ ਆ, ਸਾਰਾ ਆਨਲਾਈਨ ਰਿਕਾਰਡ ਆ ਇਹਨਾਂ ਦਾ।
ਠੀਕ ਹੈ ਜੀ,
ਰਿਕਾਰਡ ਜਿਹੜਾ ਬਲਵਿੰਦਰ ਸਿੰਘ ਦੇ ਨਾਂ ਤੇ, ਸਾਨੂੰ ਜਰਨੈਲ ਸਿੰਘ ਦੇ ਨਾਂ ਦੇ ਉੱਤੇ ਗੜਵਾਸੂ ਤੋਂ ਦਰਜ ਵੀ ਆ, ਵੀ ਬੰਦਾ ਉਹਨਾਂ ਕੋਲ ਜਾ ਕੇ ਉੱਥੇ ਕਢਵਾ ਵੀ ਸਕਦਾ ਕਿ ਕਹਿੰਦਾ ਵੀ ਹਾਂ ਵੀ ਬੋਲਤਾ ਵੀ, ਬੋਲਣ ਦੀ ਗੱਲ ਨਹੀਂ, ਉਹਨਾਂ ਕੋਲ ਦਰਜ ਵੀ ਹੈਗਾ ਹੈ।
ਠੀਕ ਹੈ, ਠੀਕ ਹੈ, ਸਾਰਾ ਦਰਜ ਹੈਗਾ। ਠੀਕ ਹੈ, ਤੇ ਉਹਨਾਂ ਕੋਲ ਦਰਜ ਵੀ ਹੈਗਾ।
ਹਾਂ, ਦਰਜ ਵੀ ਹੈਗਾ ਰਿਕਾਰਡ।
ਠੀਕ ਹੈ। ਤੇ ਏ ਆਈ ਦਾ ਆਪਣੇ ਦੁਆਰਾ ਹੀ ਕਰੀ ਗਈ ਸੀ ਹਨਾ?
ਹਾਂ, ਆਪਣੇ ਦੁਆਰਾ ਕੀਤੀ ਗਈ ਸੀ।
ਠੀਕ ਹੈ। ਜਿਹੜੀ ਇਹ ਕੱਟੀ ਆਈ ਆ, ਉਹ ਵੀ ਆਪਣੇ ਦੁਆਰਾ ਏ ਆਈ ਕਰੀ ਗਈ ਆ ਹਨਾ?
ਹਾਂ, ਇਹ ਵੀ ਆਪਣੇ ਦੁਆਰਾ ਕੀਤੀ ਗਈ ਇਹ।
ਨਾਗ ਦੀ ਕੱਟੀ ਆ, ਇਹ ਵੀ ਚੰਗੀ ਲਾਈਨ ਦੀ ਆ ਹਨਾ?
ਵੀ ਕੋਸ਼ਿਸ਼ ਇਹ ਵੀ ਤੁਸੀਂ ਮੰਨ ਲਓ ਵੀ ਚੰਗੇ ਤੋਂ ਚੰਗਾ ਸੀਮਨ ਭਰਾ ਕੇ ਪੰਜਾਬ ਦੀ ਆਪਾਂ ਆਮਦਨ ਵਧਾ ਸਕਦੇ ਆ, ਤੇ ਪਸ਼ੂਆਂ 'ਚ ਕੋਈ ਘਾਟਾ ਨਹੀਂ ਆਉਂਦੀ।
ਸਹੀ ਗੱਲ ਆ ਜੀ।
ਦੇਖ ਲਓ, ਸਰਕਾਰੀ ਸੀਮਨ ਦੀ ਜਿਹੜੀ ਮੱਝ ਆ, ਉਹ ਬਹੁਤ ਚੰਗੀ ਸੇਲ ਹੋ ਕੇ ਗਈ ਆ।
ਹਾਂਜੀ, ਠੀਕ ਹੈ ਜੀ,
ਪ੍ਰਾਈਵੇਟ ਬੁੱਲਾਂ ਨੂੰ ਪਛਾੜਦੀ ਇਹ ਅੱਗੇ ਅੱਗੇ ਲੰਘੀ ਝੋਟੀ ਇਹ ਇਹ ਸਰਕਾਰੀ ਸੀਮਨ ਕਰਕੇ ਜੀ।
ਸਹੀ ਗੱਲ ਆ ਜੀ। ਹਾਂ, ਵਧੀਆ ਕੀਮਤ ਤੇ ਸੇਲ ਹੋਈ ਆ ਹਨਾ।
ਹਾਂ, ਵਧੀਆ ਕੀਮਤ ਸੇਲ ਹੋਈ ਹੈ ਜੀ।
ਤੇ ਬਾਕੀ ਬਾਈਆਂ ਨੇ ਵੀ ਵੈਸੇ ਘਰੇ ਰੱਖਣ ਵਾਸਤੇ ਲਈ ਆ ਹਨਾ? ਘਰੇ ਰੱਖਣ ਵਾਸਤੇ ਲਈ ਆਪਾਂ ਹਨਾ ਜੀ?
ਘਰੇ ਰੱਖਣ ਵਾਸਤੇ ਲਈ ਹੈ ਜੀ।
ਠੀਕ ਹੈ ਜੀ। ਕਿੰਨੇ ਕ ਪਸ਼ੂ ਆਪਣੇ ਘਰੇ?
ਆਪਣੇ ਚਾਰ ਪਸ਼ੂ ਹੈ ਜੀ ਅੱਗੇ।
ਚਾਰ ਪਸ਼ੂ ਆ ਗਏ।
ਹਾਂਜੀ।
ਠੀਕ ਹੈ। ਤੇ ਆਪਣਾ ਵੈਸੇ ਉਹ ਦੁੱਧ ਦਾ ਕੰਮ ਆ ਜਾਂ ਵੀ ਉਹ ਵੈਸੇ ਘਰੇ ਡੰਗਾ ਸਾਰਨ ਵਾਸਤੇ?
ਨ- ਨ- ਨਹੀਂ, ਵੈਸੇ ਹੀ ਘਰੇ ਵਾਸਤੇ ਕਰੀਦਾ ਜੀ।
ਠੀਕ ਆ, ਘਰ ਵਾਸਤੇ ਵੈਸੇ ਖਰੀਦੀ ਹੈਗੀ।
ਹਾਂਜੀ।
ਬਾਈ ਕਹਿੰਦੇ ਵੀ ਛੇ ਮਹੀਨੇ ਤੋਂ ਅਸੀਂ ਭਾਲ ਰਹੇ ਸਾਂ ਵੀ ਮੱਝ ਨੂੰ, ਛੇ ਮਹੀਨੇ ਲੱਗ ਗਏ ਸਾਨੂੰ ਚੰਗੀ ਮੱਝ ਭਾਲਣ ਤੇ।
ਠੀਕ ਹੈ। ਅੱਛਾ, ਛੇ ਮਹੀਨੇ ਤੋਂ ਭਾਲ ਰਹੀ ਚੰਗੀ ਮੱਝ,
ਹਾਂਜੀ,
ਹਾਂਜੀ ਹਾਂਜੀ।
ਕੋਈ ਮਿਲ ਨਹੀਂ ਸੀ ਰਹੀ ਹੈ ਨਾ?
ਹਾਂਜੀ।
ਠੀਕ ਹੈ ਜੀ। ਤੇ ਇਹ ਮੱਝ ਵੀ ਤੁਹਾਨੂੰ ਚੰਗੀ ਲੱਗੀ, ਮਤਲਬ ਕਿਵੇਂ ਲੱਗਿਆ ਜੀ ਖਰੀਦ ਕੇ?
ਚੰ- ਚੰਗੀ ਲੱਗੀ ਤੇ ਅ, ਤਾਂ ਹੀ ਖਰੀਦੀ ਹੈ ਜੀ।
ਠੀਕ ਹੈ, ਤਾਂ ਹੀ ਖਰੀਦ ਲਈ ਆਪਾਂ ਹਨਾ।
ਹਾਂਜੀ।
ਠੀਕ ਹੈ ਜੀ,
ਸਭ ਤੋਂ ਵੱਡਾ ਯੋਗਦਾਨ ਸਾਡੀ ਭੈਣ ਦਾ ਆ ਵੀ ਜਿਹਨਾਂ ਨੇ ਪਸ਼ੂਆਂ ਨੂੰ ਜਿਹੜੇ ਹਰ ਵਕਤ ਘਰੇ ਰਹਿੰਦੇ ਆ, ਤੇ ਜੇ ਪਸ਼ੂ ਸਾਂਭਦੇ ਕੋਈ ਬੰਦੇ ਤੇ ਫੀਲਡ 'ਚ ਕੰਮ ਕਰਦੇ ਆ, ਵੀ ਮੰਨ ਲਓ ਵੀ ਆਪਣਾ ਖੇਤੀਬਾੜੀ ਦਾ ਕੰਮ ਆ, ਨਾਲ ਕੰਬਾਈਨਾਂ ਦਾ ਕੰਮ ਆ, ਤੇ ਘਰੇ ਪਸ਼ੂ ਨੂੰ ਸਾਂਭਣਾ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਭੈਣ ਨੂੰ ਵੀ ਮੁਬਾਰਕਾਂ ਦੇ, ਭੈਣ ਤੁਹਾਨੂੰ ਬਹੁਤ ਮੁਬਾਰਕਾਂ ਵੀ ਤੁਹਾਡੀ ਮੱਝ ਬਹੁਤ ਚੰਗੀ ਸੇਲ ਹੋ ਕੇ ਚੱਲੀ ਆ।
ਸਹੀ ਗੱਲ ਹੈ, ਜ਼ਿਆਦਾ ਵੀ ਸਾਂਭ ਸੰਭਾਲ ਤੇ ਇਹੀ ਕਰਦੇ ਆ ਹਨਾ।
ਹਾਂਜੀ, ਬਾਕੀ ਤੁਸੀਂ ਕੀ ਦੋ ਸ਼ਬਦ ਤੁਸੀਂ ਵੀ ਬੋਲੋ ਵੀ ਮੱਝ ਤੁਹਾਡੀ ਚੰਗੀ ਗਈ, ਚੰਗੀ ਵੀਰ ਸਾਂਭਣ, ਕੀ ਕਹੋਗੇ ਜੀ?
ਹਾਂ, ਚੰਗੀ ਵੀਰ ਸਾਹਮਣੇ ਅਸੀਂ ਕਹਿੰਦੇ ਵਾਧਾ ਕਰੇ ਅਗਲੇ ਨੂੰ ਬਾਈ, ਅਗਲੇ ਨੇ ਰਕਮ ਲਾਈ ਹੈ।
ਹਾਂਜੀ, ਨਹੀਂ ਕੋਈ ਵੀ ਵਾਧੇ ਕਰਨ ਵਾਸਤੇ ਲਗਾਈ ਵੀ ਪ੍ਰਮਾਤਮਾ
ਸਹੀ ਗੱਲ ਆ।
ਹਾਂ ਹਾਂ।
ਵਾਧਾ ਕਰੇ।
ਹਾਂਜੀ, ਸਹੀ ਗੱਲ ਆ।
ਤੇ ਹਾਂਜੀ।
ਬਾਕੀ ਦੋਸਤੋ, ਜੋ ਰਸਮ ਹੁੰਦੀ ਆ ਨਾ ਰੱਸਾ ਫੜਾਉਣ ਦੀ, ਉਹ ਹੋ ਰਹੀ ਹੈਗੀ ਤੇ ਬਾਈਆਂ ਨੂੰ ਵਾਧਾ ਕਰੇ। ਜਿਹੜੀ ਉਮੀਦ ਨਾਲ, ਜਿਹੜੀ ਸੋਚ ਨਾਲ ਬਾਈ ਲੈ ਕੇ ਗਏ ਹੈਗੇ, ਉਸ ਉਮੀਦ ਦੇ ਉੱਤੇ ਇਹ ਮੱਝ ਖਰੀ ਉਤਰੇ, ਇਹੀ ਆਪਾਂ ਅਰਦਾਸ ਕਰਦੇ ਆਂਗੇ। ਤੇ ਹੁਣ ਆਪਾਂ ਦੋਸਤੋ ਵੀਡੀਓ the and ਕਰਦੇ ਆਂਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਹੁਣ ਮੱਝ ਨੂੰ ਲੋਡ ਕਰ ਰਹੇ ਆਂਗੇ, ਥੋੜਾ ਜਿਹਾ ਡਰਦੀ ਉਹ ਉੱਪਰੇ ਕਰਕੇ। ਧੰਨਵਾਦ।
ਪਾਉਂ ਤਾਂ ਮਗਰ ਬੰਗਾ ਪਾਉਣ
ਤਰਪਾਲ ਪਾਉਣੀ ਪਊਗੀ ਯਾਰ ਧੁੱਪ ਦੀ।
ਨਹੀਂ, ਹਵਾ ਲੱਗਣੀ ਹੈ ਜੀ।
ਹੈਂ?
ਦੇਖ ਲਈ ਤੂੰ, ਮੰਨ ਲੈ ਜੇ ਧੁੱਪ ਨਿਕਲ ਆਈ ਨਾ।